ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦੀ ਸਾਜੀ ਤੇ ਨਵਾਜੀ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਓ। ਦੋਵੇਂ ਹੱਥ ਜੋੜ ਕੇ ਸੀਸ ਝੁਕਾ ਕੇ ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।
ਪੂਰਨ ਬ੍ਰਹਮ ਗਿਆਨੀ ਮਹਾਂਪੁਰਖ ਸ੍ਰੀਮਾਨ 111 ਸੰਤ ਬਾਬਾ ਬਲਵੰਤ ਸਿੰਘ ਜੀ ਸਿੱਧਸਰ ਸੌੜਾ ਸਾਹਿਬ ਵਾਲੇ ਮਹਾਂਪੁਰਖ, ਉਹਨਾਂ ਦੇ ਵਰਸੀ ਸਮਾਗਮਾਂ ਨੂੰ ਮੁੱਖ ਰੱਖਦਿਆਂ ਹੋਇਆਂ, ਸਾਲਾਨਾ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀਮਾਨ ਸੰਤ ਬਾਬਾ ਬਲਜੀਤ ਸਿੰਘ ਜੀ ਫੱਕਰ, ਉਹਨਾਂ ਨੇ ਉੱਦਮ ਉਪਰਾਲਾ ਕੀਤਾ ਹੈ, ਮਹਾਂਪੁਰਖਾਂ ਦੀ ਯਾਦ ਨੂੰ ਮਨਾਉਣਾ ਕੀਤਾ ਹੈ। ਇਹ ਬਹੁਤ ਵੱਡਾ ਪਰਉਪਕਾਰ ਹੈ, ਕਿਉਂਕਿ ਸੰਗਤ ਨੂੰ ਜੋੜਨਾ ਕੀਤਾ ਹੈ। ਮਹਾਂਪੁਰਖ ਜੋੜਨ ਦੇ ਲਈ ਆਉਂਦੇ ਹੈ। ਜਿੰਨੀਆਂ ਰੂਹਾਂ ਚੱਲ ਕੇ ਇੱਥੇ ਪਹੁੰਚੀਆਂ ਨੇ, ਸਾਰੀਆਂ ਰੂਹਾਂ ਹੀ ਬੜੇ ਭਾਗਾਂ ਵਾਲੀਆਂ ਨੇ, ਜੋ ਗੁਰੂ ਦੇ ਦਰਸ਼ਨ ਦਿਦਾਰੇ ਕਰਕੇ ਆਪਣੇ ਮਨੁੱਖੀ ਜੀਵਨ ਨੂੰ ਸਫਲਾ ਕਰ ਰਹੇ ਹੋ। ਆਓ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਜੋੜ ਲਈਏ ਮਨ ਨੂੰ। ਸਾਰੀ ਸੰਗਤ ਗੱਜ ਕੇ ਬੋਲਿਆ ਕਰੋ ਭਾਈ। ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ,
ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਸਾਰੇ
ਨੀ ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਵਾਹ ਵਾਹ। ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ।
ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ।
ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ ਹੋ ਜਾ।
ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ
ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਜੀ
ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਜੀ ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨ ਹਾਰ, ਸੰਤ ਕੀ ਨਿੰਦਾ ਨਾਨਕਾ ਬਾਹੁਰ ਬਾਹੁਰ ਅਵਤਾਰ। ਬਸ ਥੋੜ੍ਹੇ ਸਮੇਂ ਦੇ ਵਿੱਚ ਹੀ ਮੈਂ ਸਮਾਪਤੀ ਕਰ ਦੇਣੀ ਹੈ, ਕਿਉਂਕਿ ਮਹਾਂਪੁਰਖ ਬੈਠੇ ਹੈ, ਸਮਾਂ ਵੀ ਉੱਚਾ ਹੋ ਚੱਲਿਆ ਹੈ। ਜਿਸ ਸਮੇਂ ਅੰਮ੍ਰਿਤਸਰ ਦੇ ਵਿੱਚ ਸਰੋਵਰ ਦੀ ਸੇਵਾ ਚੱਲ ਰਹੀ ਹੈ, ਕਾਰ ਸੇਵਾ ਚੱਲ ਰਹੀ ਹੈ, ਉਸ ਸਮੇਂ ਗੁਰੂ ਸਾਹਿਬ ਨੇ ਡਿਊਟੀ ਲਾਈ ਬ੍ਰਹਮ ਗਿਆਨੀ, ਜਿਨ੍ਹਾਂ ਦਾ ਤੁਸੀਂ ਨਾਮ ਸਰਵਣ ਕੀਤਾ ਹੋਣਾ, ਭਾਈ ਸਾਲੋ ਜੀ, ਪੂਰਨ ਬ੍ਰਹਮ ਗਿਆਨੀ ਸੀ, ਨਾਮ ਦੇ ਰਸੀਏ ਸੀ। ਸੇਵਾ ਸੰਭਾਲੀ ਉਹਨਾਂ ਨੇ। ਇੱਟਾਂ ਪਕਾਉਣ ਦੇ ਲਈ ਬਾਲਣ ਦੀ ਲੋੜ ਪੈਂਦੀ ਹੈ ਔਰ ਪਿੰਡ ਪੰਡੋਰੀ ਬੜੈਚ ਪੈਂਦਾ ਮਜੀਠੇ ਦੇ ਕੋਲ। ਉਸ ਨਗਰ ਦੇ ਲੋਕਾਂ ਨੂੰ ਭਾਈ ਸਾਲੋ ਜੀ ਨੇ ਪ੍ਰੇਰਿਆ, ਕਹਿੰਦੇ ਭਾਈ ਜਿਹੜਾ ਇੱਕ ਪਾਥੀ ਦਊਗਾ ਉਹਦੇ ਇੱਕ ਪੁੱਤਰ ਹੋਊਗਾ, ਤੇ ਜਿਹੜਾ ਦੋ ਪਾਥੀਆਂ ਦਊ ਉਹਦੇ ਦੋ ਪੁੱਤਰ ਹੋਣਗੇ। ਇੱਕ ਬੀਬੀ ਉਸੇ ਨਗਰ ਦੀ, ਉਹ ਕਹਿੰਦੀ ਬਾਬਾ ਜੀ ਤੁਸੀਂ ਇਹ ਕਿਹੜੇ ਬਚਨ ਕਰ ਰਹੇ ਹੋ, ਸਾਡੇ ਪਿੰਡ ਤਾਂ ਗੋਹਾ ਨਹੀਂ ਮੁੱਕਣਾ। ਦੇਖੋ ਸਾਡੇ ਪਿੰਡ ਦੇ ਵਿੱਚ ਗੋਹਾ ਨਹੀਂ ਮੁੱਕਣਾ। ਭਾਈ ਸਾਲੋ ਜੀ ਦਾ ਬਚਨ ਦੇਖੋ, ਕਹਿੰਦੇ ਬੀਬੀ ਜੇ ਤੇਰੇ ਪਿੰਡ ਦੇ ਵਿੱਚ ਗੋਹਾ ਨਹੀਂ ਮੁੱਕਣਾ ਤਾਂ ਗੁਰੂ ਰਾਮਦਾਸ ਮਹਾਰਾਜ ਜੀ ਦਾ ਦਰ ਵੀ ਏਡਾ ਹੈ, ਉਹਦੇ ਦਰ ਰਹਿਮਤਾਂ ਦਾ ਸਮੁੰਦਰ ਹੈ, ਉਹ ਨਹੀਂ ਮੁੱਕਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਦੇ ਭੰਡਾਰੇ ਭਰੇ ਹੋਏ ਹੈ, ਪੂਰਨ ਨੇ ਉਹਦੇ ਭੰਡਾਰੇ, ਨਹੀਂ ਮੁੱਕਦਾ। ਕਿੱਡਾ ਖਜ਼ਾਨਾ ਹੈ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਏ। ਇਹ ਖਜ਼ਾਨਾ ਮੁੱਕਣ ਵਾਲਾ ਨਹੀਂ। ਜਿਹੜਾ ਖਜ਼ਾਨਾ ਸੰਤ ਮਹਾਰਾਜ ਜੀ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਮਹਾਰਾਜ ਜੀ ਨੇ ਵਰਤਾਇਆ, ਔਰ ਜਿਹੜਾ ਖਜ਼ਾਨਾ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਜੀ ਨੇ ਵਰਤਾਇਆ, ਸੰਤ ਬਾਬਾ ਸਾਧੂ ਰਾਮ ਮਹਾਰਾਜ ਜੀ ਨੇ ਵਰਤਾਇਆ, ਤੇ ਗੁਰਮੁਖ ਪਿਆਰਿਓ ਖਜ਼ਾਨਾ ਮੁੱਕਣ ਵਾਲਾ ਨਹੀਂ। ਕਿਉਂਕਿ ਇੱਕ ਗੱਲ ਹੈ, ਅਸੀਂ ਆਨੰਦ ਦੀ ਭਾਲ ਦੇ ਵਿੱਚ ਤੁਰੇ ਫਿਰਦੇ ਹਾਂ। ਆਪਾਂ ਇੱਥੇ ਆਏ ਹਾਂ ਸਾਰੇ ਆਨੰਦ ਦੀ ਭਾਲ ਦੇ ਵਿੱਚ, ਆਨੰਦ ਕਿਤੋਂ ਮਿਲ ਜਾਵੇ। ਆਨੰਦ ਗੁਰਮੁਖ ਪਿਆਰਿਓ ਆ ਗੁਰੂ ਦੇ ਦਰ ਤੋਂ ਮਿਲਣਾ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਇੱਥੋਂ ਆਨੰਦ ਮਿਲਣਾ।
ਪਾਇਆ।
ਵਿਦਵਾਨ ਹੋਏ, ਉਸੋ ਵਿਦਵਾਨ ਦਾ ਨਾਮ ਤੁਸੀਂ ਸਾਰਿਆਂ ਨੇ ਸੁਣਿਆ, ਪੜ੍ਹਿਆ ਵੀ ਹੋਣਾ। ਗੱਲ ਮੈਂ ਆਨੰਦ ਦੀ ਕਰਕੇ ਉਸ ਤੋਂ ਬਾਅਦ ਸਮਾਪਤੀ ਕਰੂੰਗਾ। ਓਸ਼ੋ ਬਹੁਤ ਵੱਡਾ ਫਿਲਾਸਫਰ ਹੋਇਆ। ਉਹਦੇ ਕੋਲ ਇੱਕ ਡਾਕਟਰ ਆਇਆ। ਉਹ ਡਾਕਟਰ ਕਹਿਣ ਲੱਗਿਆ ਵੀ ਮੈਂ ਪੇਸ਼ਾਵਰ ਡਾਕਟਰ ਐ, ਲੋਕਾਂ ਦਾ ਇਲਾਜ ਕਰਦਾ ਐ, ਬਿਮਾਰੀਆਂ ਦਾ ਇਲਾਜ ਕਰਦਾ ਐ, ਪਰ ਮੇਰਾ ਮਨ ਆਨੰਦ ਦੇ ਵਿੱਚ ਨਹੀਂ, ਮੈਂ ਆਨੰਦ ਦੀ ਭਾਲ ਦੇ ਵਿੱਚ ਹਾਂ, ਮੈਨੂੰ ਕਿਸੇ ਪਾਸਿਓਂ ਆਨੰਦ ਮਿਲ ਜਾਵੇ। ਓਸ਼ੋ ਕਹਿਣ ਲੱਗੇ, ਕਹਿੰਦੇ ਤੁਹਾਡੀ ਰੁਚੀ ਕੀ ਹੈ? ਜਦੋਂ ਸ਼ੁਰੂਆਤ ਦੇ ਵਿੱਚ ਤੁਸੀਂ ਛੋਟੇ ਹੁੰਦੇ ਸੀ, ਤੁਹਾਡੀ ਰੁਚੀ ਕਿਹੜੇ ਕੰਮ ਦੇ ਵਿੱਚ ਸੀ? ਉਹ ਡਾਕਟਰ ਕਹਿੰਦਾ ਵੀ ਮੇਰੀ ਰੁਚੀ, ਮੈਂ ਗਿਟਾਰ ਵਜਾਉਂਦਾ ਹੁੰਦਾ ਸੀ, ਇੱਕ ਸਾਜ਼ ਹੈ ਇਹ ਗਿਟਾਰ, ਉਹ ਵਜਾਉਂਦਾ ਹੁੰਦਾ ਸੀ, ਮੇਰਾ ਬੜਾ ਦਿਲ ਲੱਗਦਾ ਸੀ। ਓਸ਼ੋ ਜੀ ਕਹਿੰਦੇ ਐਂ ਕਰ, ਇੱਕ ਹਫ਼ਤਾ ਡਾਕਟਰੀ ਵਾਲਾ ਕੰਮ ਛੱਡ ਕੇ ਨਾ ਇੱਕ ਹਫ਼ਤਾ ਗਿਟਾਰ ਵਜਾ ਕੇ ਦੇਖ। ਕਹਿੰਦਾ ਜੀ ਠੀਕ। ਉਹ ਡਾਕਟਰ ਨੇ ਓਸ਼ੋ ਜੀ ਦਾ ਬਚਨ ਮੰਨ ਕੇ ਇੱਕ ਹਫ਼ਤਾ ਗਿਟਾਰ ਵਜਾਈ ਤੇ ਫਿਰ ਓਸ਼ੋ ਜੀ ਕੋਲੇ ਆ ਗਿਆ। ਓਸ਼ੋ ਜੀ ਕਹਿੰਦੇ ਦੱਸੋ ਭਾਈ ਡਾਕਟਰ ਸਾਹਿਬ ਆਨੰਦ ਆਇਆ? ਕਹਿੰਦਾ ਜੀ ਜਿੰਨਾ ਆਨੰਦ ਗਿਟਾਰ ਵਜਾਉਣ ਦੇ ਵਿੱਚ ਆਇਆ ਓਨਾ ਕਿਤੇ ਆਇਆ ਹੀ ਨਹੀਂ। ਆਖੋ ਸਤਨਾਮ ਸ੍ਰੀ ਕਹਿੰਦੇ ਤੇਰਾ ਕੰਮ ਇਹ ਸੀ, ਤੂੰ ਤਾਂ ਹੋਰ ਪਾਸੇ ਚਲਿਆ ਗਿਆ।
ਸ੍ਰੀ ਵਾਹਿਗੁਰੂ ਜੀ।
ਆਖੋ ਸਤਨਾਮ ਸ੍ਰੀ ਉਵੇਂ ਆਪਣੀ ਗੱਲ ਹੈ, ਆਪਣਾ ਕੰਮ ਕੀ ਸੀ?
ਸ੍ਰੀ ਵਾਹਿਗੁਰੂ ਜੀ।
ਨਾਮ ਜਪਣਾ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਕੇਵਲ ਨਾਮ।
ਨਾਮ ਜਪਣ ਦੇ ਲਈ ਆਪਾਂ ਇੱਥੇ ਆਏ ਹਾਂ। ਜਿਹੜਾ ਕੰਮ ਸਾਨੂੰ ਮਹਾਰਾਜ ਜੀ ਨੇ ਦੇ ਕੇ ਭੇਜਿਆ ਉਹ ਕੰਮ ਅਸੀਂ ਕਰਦੇ ਨਹੀਂ ਗੁਰਮੁਖ ਪਿਆਰੇ। ਸਾਡਾ ਕੰਮ ਆ ਬੰਦਗੀ ਕਰਨਾ, ਸਿਮਰਨ ਕਰਨਾ। ਆਪਾਂ ਸਿਮਰਨ ਕਰੀਏ, ਬੰਦਗੀ ਕਰੀਏ। ਆ ਮਨੋਰਥ ਨੇ ਜਿਹੜੇ ਮਹਾਂਪੁਰਖਾਂ ਦੇ ਐਡੇ ਐਡੇ ਪਰਉਪਕਾਰ ਕਰਨੇ, ਇਕੱਠ ਕਰਨੇ, ਸੰਗਤਾਂ ਨੂੰ ਜੋੜਨਾ। ਬਾਬਾ ਜੀ ਨੇ ਬੜਾ ਉਪਰਾਲਾ ਕੀਤਾ, ਜੋੜਿਆ, ਤਾਂ ਕਿ ਮਤਲਬ ਇਹ ਆ ਵੀ ਕਿਸੇ ਦਾ ਮਨ ਜੁੜ ਜਾਵੇ। ਜਦੋਂ ਮਨ ਜੁੜ ਗਿਆ ਗੁਰਮੁਖ ਪਿਆਰਿਓ, ਫਿਰ ਸਾਰੀ ਖੇਡ ਬਣ ਜਾਣੀ ਆ। ਮਨ ਵਿੱਚ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ, ਫੇਰ ਹੀ ਕਾਰਜ ਰਾਸ ਹੋਣੇ ਆ ਗੁਰਮੁਖ ਪਿਆਰਿਓ।
ਕਾਰਜ ਰਾਸ।
ਆਓ ਇੱਕ ਸਾਧੂਆਂ ਦੇ ਪਰਤਾਏ ਧਾਰਨਾ ਪੜ੍ਹ ਲਈਏ। ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਜੀ ਨੂੰ ਯਾਦ ਕਰਦੇ ਹਾਂ। ਬੜੇ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ
ਬੜੇ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ, ਬੜੇ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ।
ਜੀ ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ, ਅੱਜ ਚੇਤੇ ਆਉਂਦੇ ਨੇ
ਮਿੱਠੇ ਬੋਲ ਫਕੀਰਾ ਤੇਰੇ।
ਰੱਬੀ ਰੰਗ ਵਿੱਚ ਰੰਗਿਆਂ ਦੇ, ਰੰਗ ਵਿੱਚ ਰੰਗਿਆਂ ਦੇ, ਰੱਬੀ ਰੰਗ ਵਿੱਚ ਰੰਗਿਆਂ ਦੇ, ਰੰਗ ਵਿੱਚ ਰੰਗਿਆਂ ਦੇ,
ਰੱਬੀ ਰੰਗ ਵਿੱਚ ਰੰਗਿਆਂ ਦੇ, ਰੱਬੀ ਰੰਗ ਵਿੱਚ ਰੰਗਿਆਂ ਦੇ, ਰੱਬੀ ਰੰਗ ਵਿੱਚ ਰੰਗਿਆਂ ਦੇ, ਰੱਬੀ ਰੰਗ ਵਿੱਚ ਰੰਗਿਆਂ ਦੇ।
ਜੀ ਰੱਬੀ ਰੰਗ ਵਿੱਚ ਰੰਗਿਆਂ ਦੇ, ਰੱਬੀ ਰੰਗ ਵਿੱਚ ਰੰਗਿਆਂ ਦੇ, ਰੱਬੀ ਰੰਗ ਵਿੱਚ ਰੰਗਿਆਂ ਦੇ, ਰੱਬੀ ਰੰਗ ਵਿੱਚ ਰੰਗਿਆਂ ਦੇ।
ਰੱਬੀ ਰੰਗ ਵਿੱਚ ਰੰਗਿਆਂ ਦੇ, ਨਹੀਂ ਰਲਦੇ ਦੁਨੀਆ ਨਾਲ ਚਿਹਰੇ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ।
ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ।
ਉਹ ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ।
ਆਓ ਜਿੰਨੇ ਵੀ ਮਹਾਂਪੁਰਸ਼ ਪਹੁੰਚੇ ਆ, ਸਭਨਾਂ ਦਾ ਧੰਨਵਾਦ। ਬਾਬਾ ਗੁਰਜੰਟ ਸਿੰਘ ਜੀ ਦਾ ਜੋ ਸਟੇਜ ਦੀ ਕਾਰਵਾਈ ਸੰਭਾਲ ਰਹੇ ਹੈ, ਉਹਨਾਂ ਦਾ ਵੀ ਧੰਨਵਾਦ ਹੈ। ਸੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਨ ਕੋਟਾਨ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਬਹੁਤ ਬਹੁਤ ਧੰਨਵਾਦ ਬਾਬਾ ਰਾਜਵਿੰਦਰ।